ਆਮ ਲੋਕ ਵੀ ਏਸੀਆਂ 'ਚ ਪਏ ਆ, ਘਰੋਂ ਨਹੀਂ ਨਿਕਲਦੇ। ਇਹਨਾਂ ਏਸੀਆਂ ਨੇ, ਇਸ ਸੋਹਲਪਣੇ ਨੇ ਜਿਹੜਾ ਬੰਦੇ ਨੇ ਕੰਮ ਛੱਡਤਾ, ਤੇ ਆਹ ਐਡਾ ਰੱਬ ਦਾ ਵਰਦਾਨ ਆ, ਕੁਦਰਤ ਦਾ, ਧੁੱਪ, ਇਹਨੇ ਤੁਹਾਨੂੰ Bikaner ਭੇਜਤਾ ਇਹਨਾਂ ਏਸੀਆਂ ਨੇ। Bikaner ਭਾਵ ਕੈਂਸਰ ਹੋ ਗਿਆ, ਸੇਕੇ ਲਵਾਉਣ ਲੱਗ ਗਏ। ਮੈਂ ਸਮੁੱਚੇ ਪੰਜਾਬੀਆਂ ਨੂੰ ਇੱਕੋ ਹੀ ਗੱਲ ਕਹਿਣੀ ਚਾਹੁੰਦਾ, ਕਈ ਤਰ੍ਹਾਂ ਦੇ ਫਾਇਦੇ ਆ ਜੇ ਤੁਸੀਂ ਆਹ ਧੁੱਪ ਲਾਓਗੇ ਤੇ ਆਹ ਲੋ ਜਿਹੜੀ ਹੁਣ ਵਗਦੀ ਆ, ਇਹਨੂੰ ਇਹਦੇ ਸੇਕੇ ਲਵਾ ਲਓਗੇ, ਤੁਹਾਨੂੰ Bikaner ਦੇ ਸੇਕਿਆਂ ਦੀ ਲੋੜ ਨਹੀਂ ਪੈਣੀ, ਜਿਹੜੇ ਕੈਂਸਰ ਹੋਣ ਤੇ ਲੱਗਦੇ ਆ। ਸੋ ਇਸ ਕਰਕੇ ਬੇਨਤੀ ਆ ਵੀ ਇਹ ਹੁਣ ਆਪਾਂ ਨਾਲੇ ਪੁੰਨ ਵਾਲੀ ਗੱਲ ਵੀ ਆ ਵੀ ਜਿੰਨੇ ਦਰਖਤ ਆਪਾਂ ਲਾਏ, ਦੇਖੋ ਪੂਰੀ ਐ ਅੱਖ ਨਿਕਲਦੀ ਐ, ਇੰਨੀ ਕਹਿਰ ਦੀ ਗਰਮੀ ਆ, ਜੂਨ ਦਾ ਮਹੀਨਾ। ਤੇ ਲੋਕਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਰੁੱਖਾਂ ਨੂੰ ਹੁਣ ਪਾਣੀ ਵੀ ਤੇ ਜਾਨਵਰਾਂ ਨੂੰ, ਪੰਛੀਆਂ ਨੂੰ ਪਾਣੀ ਵੀ ਧਰੋ, ਕਿਉਂਕਿ ਪਾਣੀ ਹੁਣ ਇਸ ਵੇਲੇ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਕਿੱਲਤ ਆ। ਅਗਲੀ ਗੱਲ ਪਾਣੀ ਦੀ ਮੈਂ ਕਰਦਾ ਹੁੰਨਾ, ਬੂੰਦ ਬੂੰਦ ਪਾਣੀ ਸਹਾਈ ਆ ਸਾਡੇ ਆਉਣ ਵਾਲੇ ਸਮੇਂ 'ਚ ਨਸਲਾਂ ਦੇ ਲਈ। ਤੇ ਆਪਣਾ ਪਾਣੀ ਵੀ ਬਚਾ ਕੇ ਰੱਖੋ, ਤੁਹਾਡਾ ਪਾਣੀ ਵੀ 14-15 ਸਾਲ ਦੀ ਕਹਾਣੀ ਆ ਪੰਜਾਬ ਕੋਲੇ, ਧਰਤੀ ਨੇ ਬੰਜਰ ਹੋ ਜਾਣਾ। ਇਹਨਾਂ ਗੱਲਾਂ ਵੱਲ ਆਪਣੀ ਧਰਤੀ ਨੂੰ, ਪਾਣੀ ਨੂੰ, ਹਵਾਵਾਂ ਨੂੰ, ਰੁੱਖਾਂ ਨੂੰ ਬਚਾ ਕੇ ਰੱਖੋ ਜੀ, ਤੁਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਇੱਥੇ ਜਿਉਂਦੀਆਂ ਰੱਖਣੀਆਂ।